ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੁੱਧ ਵਾਲੀ ਡਿਫਰੈਂਟ ਜੀ ਸਬਜ਼ੀ ਬਣਾਉਣਾ ਦੱਸਾਂਗੇ। ਜਦੋਂ ਕਿ ਘਰ ਦੇ ਵਿੱਚ ਕੋਈ ਸਬਜ਼ੀ ਨਾ ਹੋਵੇ, ਉਸ ਤਰ੍ਹਾਂ ਜਲਦੀ ਜਲਦੀ ਬਣ ਜਾਂਦੀ ਹੈ ਜੀ ਇਹ। ਆਪਾਂ ਤੇਲ ਗਰਮਾ ਕਰਨ ਰੱਖ ਲਿਆ ਜੀ ਕੜਾਹੀ ਦੇ ਵਿੱਚ। ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹਾਂ ਆਪਾਂ, ਅਤੇ ਜੇ ਆਪਾਂ ਚਾਹੀਏ ਤਾਂ ਵੀ ਦੇਸੀ ਘਿਓ ਵੀ ਪਾ ਸਕਦੇ ਹਾਂ। ਅਤੇ ਜੇ ਆਪਾਂ ਤੇਲ ਪਾ ਕੇ ਉਹਨੂੰ ਚੰਗੀ ਤਰ੍ਹਾਂ ਕਲਕਾ ਲਈਏ ਜੀ। ਹੁਣ ਆਪਾਂ ਆਪਦੇ ਸਵਾਦ ਅਨੁਸਾਰ ਪਾ ਲਾਂਗੇ ਜੀਰਾ ਜੀ। ਅਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਿਆਜ਼। ਇਹਨੂੰ ਹਲਕਾ ਹਲਕਾ ਜਿਹਾ ਐਂ ਹਲਾ ਵੀ ਭੁੰਨਾਂਗੇ ਜੀ, ਕੱਚਾਪਣ ਜਿਹਾ ਇਹਦਾ ਖਤਮ ਕਰਾਂਗੇ, ਜ਼ਿਆਦਾ ਨਹੀਂ ਆਪਾਂ ਭੁੰਨਣਾ। ਅਤੇ ਇਸ ਤਰ੍ਹਾਂ ਇਹਨੂੰ ਹਲਕਾ ਹਲਕਾ ਜਿਹਾ ਹਿਲਾਉਂਦੇ ਜਾਵਾਂਗੇ। ਅਤੇ ਇਹਦੇ ਵਿੱਚ ਹੀ ਆਪਾਂ ਲਸਣ ਪਾ ਲਾਂਗੇ ਥੋੜ੍ਹਾ ਜਿਹਾ ਕੱਟਿਆ ਹੋਇਆ। ਫਿਰ ਇਹਨੂੰ ਵੀ ਇੱਕ ਦੋ ਮਿੰਟ ਇਸ ਤਰ੍ਹਾਂ ਹੀ ਭੁੰਨਾਂਗੇ ਜੀ ਹੌਲੀ ਹੌਲੀ, ਕਿਉਂਕਿ ਪਹਿਲਾਂ ਆਪਾਂ ਪਿਆਜ਼ ਭੁੰਨਾਂਗੇ ਹਲਕਾ ਜਿਹਾ, ਫਿਰ ਆਪਾਂ ਲਸਣ ਭੁੰਨਾਂਗੇ ਜੀ। ਅਤੇ ਇਹਦੇ ਵਿੱਚ ਹੀ ਆਪਾਂ ਹਰੀ ਮਿਰਚ ਪਾ ਲੈਣੀ ਹੈ ਜੀ ਥੋੜ੍ਹੀ ਜਿਹੀ, ਜਿਹੜੀ ਕੱਟੀਆਂ ਦੋ ਤਿੰਨ, ਜਿਵੇਂ ਆਪਾਂ ਚਾਰ ਪੰਜ ਜਣਿਆਂ ਦੀ ਸਬਜ਼ੀ ਬਣਾਉਣੀ ਹੈ ਜੀ ਉਸ ਤਰ੍ਹਾਂ ਦੋ ਚਾਰ ਮਿਰਚਾਂ ਆਪਾਂ ਨੂੰ ਵਾਧੂ ਹੁੰਦੀਆਂ ਜੀ ਹਰੀਆਂ। ਅਤੇ ਇਸ ਤਰ੍ਹਾਂ ਹੀ ਆਪਾਂ ਭੁੰਨਦੇ ਹਿਲਾਉਂਦੇ ਜਾਵਾਂਗੇ ਜੀ ਇਹਨੂੰ। ਜਦੋਂ ਇਹ ਮਾੜਾ ਜਿਹਾ ਹੋਰ ਹਲਕਾ ਜਿਹਾ ਬਰਾਊਨ ਜਿਹਾ ਹੋ ਗਿਆ ਰੰਗ, ਅਤੇ ਫਿਰ ਆਪਾਂ ਇਸ ਤੋਂ ਬਾਅਦ ਪਾਵਾਂਗੇ ਜੀ ਇਹਦੇ ਵਿੱਚ ਟਮਾਟਰ ਪਾ ਦਿਆਂਗੇ। ਅਤੇ ਇਹ ਆਪਾਂ ਟਮਾਟਰ ਸਕਿੱਪ ਵੀ ਕਰ ਸਕਦੇ ਹਾਂ ਵੀ ਜੇ ਆਪਾਂ ਜ਼ਿਆਦਾ ਦੇਰ ਤੱਕ ਸਬਜ਼ੀ ਰੱਖਣੀ ਆ, ਕਿਉਂਕਿ ਇਹਦੇ ਨਾਲ ਦੁੱਧ ਪਾਟ ਜਾਂਦਾ ਜੀ। ਅਤੇ ਜੇ ਆਪਾਂ ਤੁਰੰਤ ਹੀ ਬਣਾ ਕੇ ਖਾਣੀ ਹੈ ਵੀ ਉਸੇ ਟਾਈਮ, ਫਿਰ ਕੋਈ ਉਹ ਨਹੀਂ ਗਾ ਜੀ, ਫਿਰ ਆਪਾਂ ਪਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ ਜੀ, ਐਂ ਆਪਾਂ ਭੁੰਨ ਲਾਂਗੇ। ਇਹ ਬਹੁਤ ਵਧੀਆ ਬਣਦੀ ਹੈ ਜੀ, ਇਹਨੂੰ ਖਾ ਕੇ ਬਣਾ ਕੇ ਖਾ ਕੇ ਵੇਖਿਓ ਜੀ। ਅਤੇ ਸਾਡੀ ਵੀਡੀਓ ਕਿਵੇਂ ਲੱਗੀ ਜੀ ਜ਼ਰੂਰ ਦੱਸਣਾ ਕਮੈਂਟ ਕਰਕੇ, ਅਤੇ ਵੀਡੀਓ ਨੂੰ ਸਬਸਕ੍ਰਾਈਬ ਵੀ ਕਰਨਾ ਜੀ ਚੈਨਲ ਨੂੰ, ਅਤੇ ਲਾਈਕ ਵੀ ਕਰਨਾ ਜੀ, ਅਤੇ ਤਾਂ ਕਿ ਅੱਗੇ ਤੋਂ ਆਪਾਂ ਹੋਰ ਵੀ ਵਧੀਆ ਵਧੀਆ ਬਣਾ ਸਕੀਏ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ, ਇੰਨਾ ਕੁ ਆਪਾਂ ਨਮਕ ਪਾ ਦਿਆਂਗੇ ਜੀ, ਹਲਦੀ ਪਾ ਦਿਆਂਗੇ ਜੀ, ਹਰੀ ਮਿਰਚ ਪਾਈ ਵੀ ਹੈ ਜੀ, ਇਸ ਕਰਕੇ ਆਪਾਂ ਮਾੜੀ ਜਿਹੀ ਲਾਲ ਮਿਰਚ ਪਾਵਾਂਗੇ, ਹਰੀਆਂ ਪਾਈਆਂ ਹੁਣ। ਥੋੜ੍ਹਾ ਜਿਹਾ ਆਪਾਂ ਮਸਾਲਾ ਪਾ ਦਿਆਂਗੇ ਜੀ। ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ ਇਸ ਤਰ੍ਹਾਂ, ਕਿਉਂਕਿ ਹਲਦੀ ਕੱਚੀ ਜਿਹੀ ਨਹੀਂ ਰਹਿਣੀ ਚਾਹੀਦੀ ਜੀ। ਜਦੋਂ ਹਲਦੀ ਕੱਚੀ ਜਿਹੀ ਰਹਿ ਜਾਂਦੀ ਹੈ, ਫਿਰ ਉਹਦਾ ਨਾ ਹੋਰ ਹੀ ਹੌਂਕ ਜਿਹਾ ਆਉਂਦਾ ਸਬਜ਼ੀ ਦੇ ਵਿੱਚੋਂ। ਇਸ ਤਰ੍ਹਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਹਲਦੀ ਨੂੰ ਭੁੰਨ ਲੈਣਾ ਜੀ, ਇਸ ਤਰ੍ਹਾਂ ਹਿਲਾ ਕੇ ਮਾਰ ਕੇ ਇਸ ਤਰ੍ਹਾਂ ਆਪਾਂ ਭੁੰਨਦੇ ਜਾਵਾਂਗੇ ਇਹਨੂੰ। ਅਤੇ ਹਲਕਾ ਜਿਹਾ ਆਪਾਂ ਪਾਣੀ ਪਾ ਕੇ ਇਹਨੂੰ ਹਿਲਾਵਾਂਗੇ ਜੀ, ਤਾਂ ਕਿ ਇਹ ਚੰਗੀ ਤਰ੍ਹਾਂ ਭੁੱਜ ਜੇ ਜੀ। ਮਾੜਾ ਮਾੜਾ ਪਾਣੀ ਪਾਵਾਂਗੇ ਜੀ ਆਪਾਂ, ਜ਼ਿਆਦਾ ਨਹੀਂ ਪਾਉਣਾ ਗਾ। ਇਸ ਤਰ੍ਹਾਂ ਹੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੁੱਧ। ਇਸ ਤਰ੍ਹਾਂ। ਜਿਵੇਂ ਆਪਾਂ ਚਾਰ ਪੰਜ ਵਜਣੇ ਵਾਸਤੇ ਬਣਾਉਣੀ ਹੈ ਜੀ, ਇੱਕ ਗਲਾਸ ਦੁੱਧ ਦਾ ਵਾਧੂ ਹੈ ਜੀ। ਦੁੱਧ ਆਪਾਂ ਪਾ ਲਿਆ ਜੀ ਸਾਰਾ। ਹੁਣ ਇਹਨੂੰ ਆਪਾਂ ਦੋ ਉਬਾਲੇ ਦਵਾ ਲਾਂਗੇ ਐ ਸਵਾਰ ਕੇ, ਇੱਕ ਤੋਂ ਦੋ ਤਰ੍ਹਾਂ ਉਬਾਲੇ ਦਵਾ ਕੇ ਵਧੀਆ ਰਿੰਨ੍ਹ ਲਾਂਗੇ ਜੀ। ਬਹੁਤ ਵਧੀਆ ਬਣਦੀ ਹੈ ਜੀ। ਕਿਵੇਂ ਲੱਗੀ ਜੀ ਜ਼ਰੂਰ ਦੱਸਣਾ। ਵੀਡੀਓ ਦੇਖਣ ਲਈ ਜੀ ਧੰਨਵਾਦ।